ਸਿੱਖ ਕੌਮ ਲਈ ਵੀ, ਪੰਜਾਬੀਆਂ ਲਈ ਵੀ, ਪੂਰੀ ਦੁਨੀਆ 'ਚ ਵਸਦੀ ਸੰਗਤ, ਨਾਨਕ ਲੇਵਾ ਸੰਗਤ ਲਈ ਵੀ ਲਗਭਗ ਪਿਛਲੇ ਛੇ ਸੱਤ ਸਾਲਾਂ ਤੋਂ ਇੱਕ ਬਹੁਤ ਵੱਡੀ ਦੁਖਦਾਇਕ ਘਟਨਾ ਨੂੰ ਲੈ ਕੇ ਰੋਸ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਹਠ ਸਰੂਪ ਜਿਹੜੇ ਚੋਰੀ ਹੋਏ ਸੀਗੇ। ਵੈਸੇ ਉਹਨਾਂ ਦੀ ਗਿਣਤੀ ਬਾਰੇ ਵੀ ਚੱਲਦਾ ਰਹਿੰਦਾ ਕਿ ਤਿੰਨ ਸੌ ਅਠਾਈ ਸੀ ਕੋਈ ਕਹਿੰਦਾ, ਕੋਈ ਤਿੰਨ ਸੌ ਅਠਾਹਠ ਕਹਿੰਦਾ। ਤੇ ਇਹਦੇ ਬਾਰੇ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ, ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਨੇ ਬੜੀ ਦੇਰ ਤੋਂ ਮੰਗ ਵੀ ਕੀਤੀ, ਆਪਣੇ ਤਰੀਕੇ ਨਾਲ ਉਹਨਾਂ ਨੇ ਮੈਮੋਰੰਡਮ ਦਿੱਤੇ। ਉਹਨਾਂ ਨੇ ਜਦੋਂ ਨਾ ਕੁਝ ਹੋਇਆ ਤਾਂ ਉਹਨਾਂ ਨੇ ਧਰਨੇ ਵੀ ਦਿੱਤੇ ਤੇ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਨੇ, ਸਿੱਖ ਸੰਸਥਾਵਾਂ ਨੇ ਸਾਡੇ ਤੱਕ ਵੀ ਮੈਸੇਜ ਸੁਨੇਹੇ ਪਹੁੰਚੇ ਕਿ ਜੀ ਇਹਦੀ ਜਿਹੜੀ ਜਾਂਚ ਕਰਵਾਓ ਕਿ ਉਹ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਗਾਇਬ ਹੋਏ ਨੇ, ਚੋਰੀ ਹੋਏ ਨੇ, ਕਿੱਥੇ ਨੇ ਉਹ, ਇਹਨਾਂ ਬਾਰੇ ਸਿੱਖ ਸੰਗਤ ਨੂੰ ਪਤਾ ਲੱਗਣਾ ਚਾਹੀਦਾ ਹੈ। ਤਾਂ ਪਿਛਲੇ ਦਿਨੀ ਸੰਤ ਸਮਾਜ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਇੱਕ ਇਕੱਤਰਤਾ ਕਰਕੇ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਕਰਕੇ ਮੈਮੋਰੰਡਮ ਦਿੱਤਾ ਗਿਆ ਤੇ ਅਸੀਂ ਉਹਦੇ ਵਿੱਚ ਐਫ ਆਈ ਆਰ ਦਰਜ ਕੀਤੀ, ਐਸ ਆਈ ਟੀ ਬਣਾਈ ਹੈ ਤਾਂ ਕਿ ਵਧੀਆ ਤਰੀਕੇ ਨਾਲ ਇਹਦੀ ਜਾਂਚ ਹੋ ਸਕੇ, ਕੌਣ-ਕੌਣ ਦੋਸ਼ੀ ਨੇ, ਕੌਣ ਜ਼ਿੰਮੇਵਾਰ ਨੇ। ਤਾਂ ਅਚਾਨਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਕਾਵਾਂ ਦੇ ਕਹਿਣ ਤੇ ਪ੍ਰੈਸ ਮਿਲਣੀਆਂ ਕਰਨ ਲੱਗ ਗਈ ਤੇ ਉਹ ਕਹਿੰਦੇ ਜੀ ਇਹ ਤਾਂ ਜੀ ਪੈਸੇ ਦੇ ਘਟਾਲੇ ਦੀ ਗੱਲ ਹੈ, ਇਹ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਗਾਇਬ ਹੋਣ ਦਾ ਤਾਂ ਚਰਚਾ ਹੀ ਨਹੀਂ। ਮਤਲਬ ਇੱਕ ਤਰ੍ਹਾਂ ਨਾਲ ਉਹਨਾਂ ਨੇ ਪੱਲਾ ਹੀ ਝਾੜਤਾ ਕਿ ਜਿਹੜੇ ਸਰੂਪ ਚੋਰੀ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਉਹਦਾ ਮੁੱਦਾ ਹੀ ਖਤਮ ਹੋ ਗਿਆ ਜੀ। ਤੇ ਫਿਰ ਘੁਟਾਲਿਆਂ 'ਚ, ਘਪਲਿਆਂ 'ਚ ਵੀ ਬੜੇ ਮਾਣ ਨਾਲ ਕਹਿ ਰਹੇ ਨੇ ਪ੍ਰਧਾਨ ਜੀ ਕਿ ਦਸ ਵੀਹ ਘੁਟਾਲੇ ਤਾਂ ਸਾਡੇ ਹਰ ਰੋਜ਼ ਚੱਲਦੇ ਹੀ ਰਹਿੰਦੇ। ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਦਸ ਵੀਹ ਘੁਟਾਲੇ ਪਰ ਡੇ ਦੀ ਐਵਰੇਜ ਪ੍ਰਧਾਨ ਜੀ ਨੇ ਕਹੀ ਹੈ। ਇਹ ਉਹ 'ਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਪੈਸਾ ਕਿਹਦਾ? ਸੰਗਤ ਦਾ। ਜੇ ਗੋਲਕ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਰਵਾਈ ਹੋਊਗੀ, ਗੋਲਕਾਂ ਦੀ ਗੱਲ ਨਹੀਂ ਕਰ ਸਕਦੇ ਤੁਸੀਂ।
ਮੇਰੇ ਕੋਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਜਿਹੜੇ ਮਤੇ ਨੇ, ਉਹਨਾਂ ਦੀਆਂ ਕਾਪੀਆਂ ਨੇ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ ਮਿਤੀ ਬਾਰਾਂ ਸੱਤ ਦੋ ਹਜ਼ਾਰ ਵੀਹ, ਉਨੱਤੀ ਹਾੜ ਸੰਮਤ ਨਾਨਕਸ਼ਾਹੀ ਪੰਜ ਸੌ ਬਵੰਜਾ, ਮਤਾ ਨੰਬਰ ਤਿੰਨ ਸੌ ਅਠਾਹਠ ਤਿੰਨ ਛੇ ਅੱਠ, ਉਹਦੀ ਨਕਲ ਹੈ। ਇਹਦੇ ਚ ਲਿਖਿਆ ਗਿਆ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਅੰਤਰਿਮ ਕਮੇਟੀ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਕੱਤਰਤਾ ਉੱਨੀ ਪੰਜ ਦੋ ਹਜ਼ਾਰ ਸੋਲਾਂ ਨੂੰ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਬਲੀਕੇਸ਼ਨ ਵਿਭਾਗ ਵਿੱਚ ਵਾਪਰੀ ਦੁਖਦਾਈ ਅੱਗ ਲੱਗਣ ਦੀ ਘਟਨਾ ਉੱਪਰ ਗੰਭੀਰਤਾ ਨਾਲ ਚਰਚਾ ਕੀਤੀ ਜਾਵੇ, ਚਰਚਾ ਕੀਤੀ ਗਈ। ਸਿੱਖ ਸੰਗਤਾਂ ਵਿੱਚ ਉਪਰੋਕਤ ਘਟਨਾ ਨੂੰ ਲੈ ਕੇ ਕਈ ਤਰ੍ਹਾਂ ਦੇ ਸ਼ੰਕੇ ਪ੍ਰਗਟ ਕੀਤੇ ਜਾ ਰਹੇ ਨੇ। ਅੱਜ ਦੀ ਇਕੱਤਰਤਾ ਵੀ ਮਹਿਸੂਸ ਕਰਦੀ ਹੈ ਕਿ ਇਹਨਾਂ ਸ਼ੰਕਿਆਂ ਦਾ ਪੂਰੀ ਤਰ੍ਹਾਂ ਨਿਵਾਰਨ ਕੀਤਾ ਜਾਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਇਹਨਾਂ ਦਾ ਫੈਸਲਾ ਕਿ ਇਹ ਵੀ ਪ੍ਰਵਾਨ ਹੋਇਆ ਕਿ ਕੋਈ ਵੀ ਅਧਿਕਾਰੀ ਇਸ ਜਾਂਚ ਨੂੰ ਪ੍ਰਭਾਵਿਤ ਨਾ ਕਰੇ। ਇਸ ਵਾਸਤੇ ਪਬਲੀਕੇਸ਼ਨ ਜਿਲਦਬੰਦੀ ਵਿਭਾਗ ਨਾਲ ਸੰਬੰਧਿਤ ਸਮੁੱਚੇ ਅਧਿਕਾਰੀਆਂ, ਕਰਮਚਾਰੀਆਂ, ਜਿਨ੍ਹਾਂ 'ਚ ਸੀਜੀਸੀ, ਸੀਜੀਐਲ ਸੁਪਰਵਾਈਜ਼ਰ, ਇੰਚਾਰਜ, ਮੀਤ ਸਕੱਤਰ, ਐਡੀਸ਼ਨਲ ਸਕੱਤਰ ਤੁਰੰਤ ਤਬਦੀਲ ਕਰ ਦਿੱਤੇ ਜਾਣ। ਉਹਦੇ 'ਚ ਇਹ ਕਿਹਾ ਗਿਆ ਕਿ ਇਹ ਵੀ ਪ੍ਰਵਾਨ ਹੋਇਆ ਕਿ ਕੁਲਵੰਤ ਸਿੰਘ ਜਿਲਦ ਸਾਜ, ਮਕਾਨ ਨੰਬਰ ਸੌ ਐਂਡ ਸੌ ਤੇ ਵੀ ਉਹਨੇ ਪਬਲੀਕੇਸ਼ਨ ਦੇ ਕਰਮਚਾਰੀਆਂ ਨਾਲ ਮਿਲੀਭੁਗਤ ਸਾਬਤ ਹੋਣ, ਕੰਮ 'ਚ ਕੁਤਾਹੀ ਵਰਤਨ, ਸੰਸਥਾ ਦੇ ਪ੍ਰਬੰਧ ਦੀ ਬਦਨਾਮੀ ਕਰਾਉਣ ਕਰਕੇ ਪਬਲੀਕੇਸ਼ਨ ਵਿਭਾਗ ਹੋਏ ਜਿਲਦਬੰਦੀ ਆਦਿ ਦਾ ਠੇਕਾ ਤੁਰੰਤ ਰੱਦ ਕੀਤਾ ਜਾਂਦਾ ਹੈ। ਇਹ ਵੀ ਪ੍ਰਵਾਨ ਹੋਇਆ ਕਿ ਅੰਗੀਠਾ ਸਾਹਿਬ ਗੁਰਦੁਆਰਾ ਬੌਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਜਿਹੜੇ ਬਿਰਧ ਪਾਵਨ ਸਰੂਪਾਂ ਦਾ ਸਤਿਕਾਰ ਸਹਿਤ ਜਿਹੜਾ ਅਗਨ ਭੇਂਟ ਕੀਤਾ ਜਾਂਦਾ, ਉਹਦੀ ਸੇਵਾ ਵੀ ਬਦਲਤੀ, ਬਦਲ ਕੇ ਕਿਤੇ ਹੋਰ ਦਿੱਤੀ। ਇਹਦੇ ਵਿੱਚ ਇੱਕ ਪੁਆਇੰਟ ਹੈ, ਇਹ ਵੀ ਪ੍ਰਵਾਨ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਘਟਦੇ ਪਾਵਨ ਸਰੂਪਾਂ ਦੀ ਵਾਸਤਵਿਕ ਰਿਕਵਰੀ ਕਰਨ ਦੀ ਪੈਰਵਾਈ ਵੀ ਉਹਨਾਂ ਦੀ ਜਿਹੜੀ ਜਿਹੜੇ ਘਟ ਗਏ ਉਹ ਪਾਵਨ ਸਰੂਪ, ਉਹਨਾਂ ਦੀ ਓਰੀਜਨਲ ਰਿਕਵਰੀ ਦੀ ਪੈਰਵਾਈ ਅਤੇ ਉਪਰੋਕਤ ਅਧਿਕਾਰੀਆਂ ਓਬਲੀਕ ਕਰਮਚਾਰੀਆਂ ਦੇ ਕੇਸਾਂ ਲਈ ਕਾਨੂੰਨੀ ਕਾਰਵਾਈ ਕਰਾਉਣ ਸੰਬੰਧੀ ਸ਼੍ਰੀ harjinder singh dhammi, ਜਨਰਲ ਸੈਕਟਰੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਸਬ ਕਮੇਟੀ ਗਠ ਗਠਿਤ ਕਰਨ ਦੇ ਅਧਿਕਾਰ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੇ ਜਾਂਦੇ ਹਨ।
ਕਾਨੂੰਨੀ ਕਾਰਵਾਈ ਕਿਹਾ ਜੀ, ਉਹਦੇ ਅਧਿਕਾਰ ਉਹਨਾਂ ਤਹਿਤ ਜਿਹੜੀ ਉਹਨਾਂ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਸਬ ਕਮੇਟੀ ਨੂੰ ਗਠਿਤ ਕਰਨ ਦੇ ਅਧਿਕਾਰ ਜਿਹੜੇ ਉਹ ਜਥੇਦਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਦਿੱਤੇ ਗਏ। harjinder singh dhammi ਨੂੰ ਜਨਰਲ ਸੈਕਟਰੀ ਸੀ ਉਸ ਵੇਲੇ, ਜਨਰਲ ਸੈਕਟਰੀ ਲਿਖਿਆ ਗਿਆ। ਇਹ ਹੈਗੀ ਹੈ ਜੀ ਇਹਨਾਂ ਦੀ ਸਤਾਈ ਅੱਠ ਦੋ ਹਜ਼ਾਰ ਵੀਹ, ਯਾਨੀ ਕਿ ਲਗਭਗ ਸਾਢੇ ਪੰਜ ਸਾਲ ਹੋ ਗਏ ਜੀ। ਧਾਮੀ ਸਾਹਿਬ ਨੇ ਕਿਹੜੀ ਕਾਨੂੰਨੀ ਕਾਰਵਾਈ ਕਰਾਤੀ ਕਰਾਤੀ ਜੀ ਫਿਰ ਸਾਢੇ ਪੰਜ ਸਾਲਾਂ ਚ? ਬਾਅਦ 'ਚ ਪ੍ਰਧਾਨ ਵੀ ਬਣ ਗਏ, ਕੋਈ ਰਿਜ਼ਲਟ ਨਹੀਂ ਨਿਕਲਿਆ ਜੀ। ਉਸ ਤੋਂ ਬਾਅਦ ਬਾਰਾਂ ਭਾਦੋਂ ਦਾ ਇੱਕ ਚਾਰ ਸੌ ਛਿਆਹਠ ਨੰਬਰ ਮਤਾ ਹੈ ਜੀ, ਸਤਾਈ ਅੱਠ ਦੋ ਹਜ਼ਾਰ ਵੀਹ ਦਾ ਹੀ ਹੈ। ਇਹਦੇ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਆਪਣੀ ਡਿਊਟੀ ਦੌਰਾਨ ਵੱਡੀਆਂ ਕੁਤਾਹੀਆਂ ਹੀ ਨਹੀਂ ਕੀਤੀਆਂ ਗਈਆਂ, ਸਗੋਂ ਅਮਾਨਤ ਵਿੱਚ ਖਿਆਨਤ ਵੀ ਕੀਤੀ ਗਈ, ਜਿਸ ਨੂੰ ਕਿਸੇ ਵੀ ਤਰੀਕੇ ਨਾਲ ਮਾਫ ਨਹੀਂ ਕੀਤਾ ਜਾ ਸਕਦਾ। ਇਹਨਾਂ ਅਧਿਕਾਰੀਆਂ ਕਰਮਚਾਰੀਆਂ ਵੱਲੋਂ ਬਾਰ-ਬਾਰ ਰਿਕਾਰਡ ਅਤੇ ਲੈਜ਼ਰਾਂ ਲੈਜ਼ਰਾਂ ਵਿੱਚ ਛੇੜਛਾੜ ਕਾਰਨ, ਜਾਲੀ ਰਸੀਦਾਂ ਕੱਟਣ ਕਾਰਨ, ਪਾਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਭੇਂਟਾ ਜਮ੍ਹਾਂ ਕਰਕੇ ਰਸੀਦ ਕੱਟਣ ਦੀ ਬਜਾਏ ਸੰਗਤਾਂ ਕੋਲੋਂ ਸਿੱਧੇ ਰੂਪ 'ਚ ਪੈਸੇ ਲੈ ਕੇ ਆਪਣੇ ਨਿੱਜੀ ਹਿੱਤਾਂ ਲਈ ਵਰਤਣ ਕਰਕੇ ਗੁਰੂ ਘਰ ਦੀ ਸੇਵਾ ਤੇ ਸਰਵਿਸ ਨਿਯਮਾਂ ਵਿੱਚ ਕੁਤਾਹੀ ਕਰਨ ਕਰਕੇ ਪ੍ਰਬੰਧ ਦੀ ਬਦਨਾਮੀ ਕਰਾਉਣ ਦੇ ਦੋਸ਼ ਅਧੀਨ ਹੇਠ ਲਿਖੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਉਹਨਾਂ ਦੇ ਨਾਵਾਂ ਸਾਹਮਣੇ ਲਿਖੇ ਅਨੁਸਾਰ ਵਿਭਾਗੀ ਓਬਲੀਕ ਕਾਨੂੰਨੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਬਾਈ ਨੇਮ ਡਾਕਟਰ ਰੂਪ ਸਿੰਘ, ਮੁੱਖ ਸਕੱਤਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਅਹੁਦੇ ਤੋਂ ਦਿੱਤਾ ਅਸਤੀਫਾ ਪ੍ਰਵਾਨ ਕੀਤਾ ਜਾਂਦਾ ਹੈ, ਪਰੰਤੂ ਇਹ ਸੰਸਥਾ ਦਾ ਮੁੱਖ ਪ੍ਰਸ਼ਾਸਕ ਹੋਣ ਕਰਕੇ ਜ਼ਿੰਮੇਵਾਰ ਤੇ ਜਵਾਬਦੇਹ ਸੀ, ਜਿਸ ਕਾਰਨ ਉਹਨਾਂ ਵਿਰੁੱਧ ਵਿਭਾਗੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਸਰਦਾਰ ਮਨਜੀਤ ਸਿੰਘ, ਇਹਨਾਂ ਵਿਰੁੱਧ ਅਗਲੀ ਵਿਭਾਗੀ ਕਾਰਵਾਈ ਕਰਨ ਕੀਤੀ ਜਾਵੇ। ਸਰਦਾਰ ਗੁਰਬਚਨ ਸਿੰਘ, ਮੀਤ ਸਕੱਤਰ ਪ੍ਰੈਸ ਐਂਡ ਪਬਲੀਕੇਸ਼ਨ ਵਿਭਾਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਾਲ ਮੀਤ ਸਕੱਤਰ ਧਰਮ ਪ੍ਰਚਾਰ ਕਮੇਟੀ ਨੂੰ ਸਰਵਿਸ ਤੋਂ ਵਿਹਲਾ ਡਿਸਮਿਸ ਕੀਤਾ ਜਾਂਦਾ ਹੈ। ਇਸ ਵਿਰੁੱਧ ਫੌਜਦਾਰੀ ਪਰਚਾ ਵੀ ਦਰਜ ਕਰਵਾਇਆ ਜਾਵੇ। ਫੌਜਦਾਰੀ ਕੌਣ ਕਰਦਾ ਜੀ? ਸਰਕਾਰ ਕਰਦੀ ਹੈ ਨਾ। ਇਹ ਸ਼੍ਰੋਮਣੀ ਕਮੇਟੀ ਦੇ ਮਤੇ ਨੇ ਜੀ, ਬਕਾਇਦਾ ਲਿਖਿਆ ਹੋਇਆ ਜੀ।
ਜੁਝਾਰ ਸਿੰਘ ਅਕਾਊਂਟੈਂਟ, ਇਹਨੂੰ ਵੀ ਡਿਸਮਿਸ ਕੀਤਾ ਜਾਂਦਾ, ਇਸ ਵਿਰੁੱਧ ਫੌਜਦਾਰੀ ਪਰਚਾ ਵੀ ਦਰਜ ਕਰਾਇਆ ਜਾਵੇ। ਦਲਵੀਰ ਸਿੰਘ ਹੈਲਪਰ ਪਬਲੀਕੇਸ਼ਨ ਵਿਭਾਗ, ਡਿਸਮਿਸ ਕੀਤਾ ਜਾਂਦਾ, ਇਸ ਵਿਰੁੱਧ ਫੌਜਦਾਰੀ ਪਰਚਾ ਦਰਜ ਕਰਾਇਆ ਜਾਵੇ। ਕਮਲਜੀਤ ਸਿੰਘ ਸਾਬਕਾ ਸਹਾਇਕ supervisor oblique clerk Gurmat literature publication ਵਿਭਾਗ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੇਵਾ ਮੁਕਤ ਦੇ provident fund, leave encashment, gratuity ਆਦਿ ਫੰਡਾਂ ਦੀ ਅਦਾਇਗੀ ਕਰਨ ਤੇ ਰੋਕ ਲਾਈ ਜਾਂਦੀ ਹੈ ਤੇ ਬੇਨਿਯਮੀਆਂ ਤੇ ਗਬਨ ਕੀਤੀ ਰਕਮ ਦੀ ਰਿਕਵਰੀ ਕਰਨ ਲਈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕਾਨੂੰਨੀ ਕਾਰਵਾਈ, ਜਿਹਨੂੰ ਇਹ ਕਹਿੰਦੇ ਨੇ ਧਰਮ 'ਚ ਦਖਲ। ਇਸ ਵਿਰੁੱਧ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੰਗਤਾਂ ਨੂੰ ਦੇਣ ਸਮੇਂ ਉਹਨਾਂ ਦੇ ਸਰੂਪ ਜਿਹੜੇ ਉਹਨਾਂ ਨੂੰ ਭੇਟਾ ਕਰਨ ਸਮੇਂ ਭੇਟਾ ਜਮ੍ਹਾਂ ਕਰਨ ਦੀ ਬਜਾਏ ਸਿੱਧੇ ਰੂਪ 'ਚ ਗਬਨ ਕਰਨ, ਰਿਕਾਰਡ ਵਿੱਚ ਹੇਰਾਫੇਰੀ ਕਰਨ, ਰਿਕਾਰਡ ਖੁਰਦ-ਬੁਰਦ ਅਤੇ ਧੋਖਾਧੜੀ ਕਰਨ ਦੇ ਦੋਸ਼ ਵਿੱਚ ਫੌਜਦਾਰੀ ਪਰਚਾ ਦਰਜ ਕਰਾਇਆ ਜਾਵੇ। ਇਹ ਵੀ ਪ੍ਰਵਾਨ ਹੋਇਆ ਕਿ ਸਰਦਾਰ ਸਤਿੰਦਰ ਸਿੰਘ ਕੋਹਲੀ ਚਾਰਟਰਡ ਅਕਾਊਂਟੈਂਟ, ਇਹ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਇਹ ਵੀ ਪ੍ਰਵਾਨ ਹੋਇਆ ਕਿ ਸਰਦਾਰ ਸਤਿੰਦਰ ਸਿੰਘ ਕੋਹਲੀ ਚਾਰਟਰਡ ਅਕਾਊਂਟੈਂਟ, ਬ੍ਰੈਕਟ 'ਚ ਉਹਨਾਂ ਦੀ ਫਰਮ ਦਾ ਨਾਮ ਲਿਖਿਆ S S Kohli and associates, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਕਾਊਂਟੈਂਟ ਹੈ ਤੇ ਨਾਲ ਨਾਲ ਸੁਖਬੀਰ ਬਾਦਲ ਦੇ ਅਕਾਊਂਟੈਂਟ ਦੀਆਂ ਸੇਵਾਵਾਂ ਵੀ ਨਿਭਾ ਰਿਹਾ। ਇਹ ਗੱਲ ਨੋਟ ਕਰ ਲਿਓ, ਇੱਥੋਂ ਅਸਲ 'ਚ ਪੰਗਾ ਪਿਆ ਹੋਇਆ ਹੈ। ਕੋਈ ਇਹਨਾਂ ਦਾ ਲੈਣ ਦੇਣ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰਤਾ ਜਾਂ ਉਹਨਾਂ ਦੀ ਜਿਹੜੀ ਜੋ ਮਰਿਆਦਾ ਰੱਖਣੀ ਸੀ। ਸਤਿੰਦਰ ਸਿੰਘ ਕੋਹਲੀ ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਸ ਨਾਲ ਸੰਬੰਧਿਤ ਅਦਾਰਿਆਂ ਵਿਖੇ ਲਈਆਂ ਜਾ ਰਹੀਆਂ ਹਰ ਪ੍ਰਕਾਰ ਦੀਆਂ ਸੇਵਾਵਾਂ ਤੁਰੰਤ ਖਤਮ ਕੀਤੀਆਂ ਜਾਂਦੀਆਂ ਹਨ ਅਤੇ ਜਾਂਚ ਕਮਿਸ਼ਨ ਦੀ ਰਿਪੋਰਟ ਅਨੁਸਾਰ ਇਸ ਫਰਮ ਵੱਲੋਂ, ਇਸ ਸੰਸਥਾ ਵੱਲੋਂ ਦਿੱਤੇ ਗਏ ਕੰਮ ਪ੍ਰਤੀ ਜ਼ਿੰਮੇਵਾਰੀ 'ਚ ਸਫਲ ਰਹਿਣ ਕਾਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਏ ਨੁਕਸਾਨ ਦੀ ਭਰਪਾਈ ਕਰਨ ਲਈ ਹੁਣ ਤੱਕ ਦੀ ਅਦਾਇਗੀ ਵਿੱਚੋਂ ਪਚੱਤਰ ਪਰਸੈਂਟ ਰਿਕਵਰੀ ਕਰਨ ਲਈ ਕਾਨੂੰਨੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਇੱਕ ਅਸਫਲ ਬੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੀਏ ਹੈ ਜੀ, ਕਰੋੜਾਂ ਰੁਪਏ ਤਨਖਾਹ ਤੇ, ਤੇ ਉਹੀ ਅਸਫਲ ਬੰਦਾ ਇੱਕ ਬਹੁਤ ਹੀ ਸਫਲ ਸਿਆਸਤਦਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੀਏ ਹੈ ਜੀ, ਚਾਰਟਰਡ ਅਕਾਊਂਟੈਂਟ ਹੈ ਜੀ। ਇਧਰਲੇ ਪੈਸੇ ਇੱਧਰ, ਇਧਰਲੇ ਪੈਸੇ ਇੱਧਰ ਕਰਨੇ, ਬਲੈਕ ਤੋਂ ਵਾਈਟ, ਵਾਈਟ ਤੋਂ ਬਲੈਕ ਕਰਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਨਾਲ ਸੰਬੰਧਿਤ ਅਦਾਰਿਆਂ ਦਾ ਜੋ ਵੀ ਰਿਕਾਰਡ ਉਪਰੋਕਤ ਸੀਏ ਪਾਸ ਹੈ, ਪੰਦਰਾਂ ਦਿਨਾਂ ਦੇ ਅੰਦਰ ਅੰਦਰ ਵਾਪਸ ਲੈਣ ਲਈ ਚੀਫ ਅਕਾਊਂਟੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡਿਊਟੀ ਲਾਈ ਜਾਵੇ। ਦੋ ਹਜ਼ਾਰ ਵੀਹ ਦੀ ਹੈ ਜੀ ਇਹ, ਬਾਰਾਂ ਸੱਤ, ਪੰਦਰਾਂ ਦਿਨ ਤਾਂ ਫਿਰ ਸਤਾਈ ਸੱਤ ਨੂੰ ਬਣ ਗਏ ਹੋਣਗੇ। ਤੇ ਲੈ ਲਿਆ ਰਿਕਾਰਡ ਤੋਂ ਸਾਰਾ, ਕਿੱਥੇ ਹੈ ਜੀ ਰਿਕਾਰਡ? ਉਹ ਚਾਹੁੰਦਾ ਨਹੀਂ ਸੀ ਮੈਂ ਅਸਲ 'ਚ ਇਹ ਕਿ ਆਪਦਾ ਝੋਗਾ ਚੱਕੇ ਤੋਂ ਆਪਦੇ ਢਿੱਡ ਨੰਗਾ ਹੁੰਦਾ, ਪਰ ਜਦੋਂ ਧਰਮ ਨੂੰ ਵਰਤ ਰਹੇ ਨੇ, ਕੱਲ ਦਾ ਜਿਹੜਾ ਇਹਨਾਂ ਨੇ ਇਹਨਾਂ ਦੇ ਆਕਾਮਾਂ ਤੋਂ ਕਰਵਾਇਆ ਵੀ ਆਹ ਕਹਿ ਦੋ, ਆਹ ਕਹਿ ਦੋ, ਅਸੀਂ ਆਪ ਹੀ ਕਰਾਂਗੇ ਸਾਰੀ ਜਾਂਚ ਇਹ ਉਹ, ਉਹ ਤੋਂ ਬਾਅਦ ਫਿਰ ਮੇਰੇ ਕੋਲੇ ਬਹੁਤ ਸਾਰੇ ਸਿੱਖ ਵਿਦਵਾਨਾਂ ਨੇ ਭੇਜੀਆਂ ਇਹ ਗੱਲਾਂ। ਇਹਦੇ ਵਿੱਚ ਇੱਕ ਹੋਰ ਮਤਾ ਜਿਹੜਾ ਉਹ ਆਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਅੱਜ ਦਾ ਇਸ ਜਨਰਲ ਇਜਲਾਸ ਮਹਿਸੂਸ ਕਰਦਾ ਹੈ ਕਿ ਪਬਲੀਕੇਸ਼ਨ ਵਿਭਾਗ ਦੇ ਕੁਝ ਕਰਮਚਾਰੀਆਂ ਵੱਲੋਂ ਗੈਰ ਜ਼ਿੰਮੇਵਾਰਾਨਾ ਢੰਗ ਨਾਲ ਡਿਊਟੀ ਕਰਦਿਆਂ ਬੇਨਿਯਮੀਆਂ ਅਤੇ ਸੰਗਤ ਨੂੰ ਦਿੱਤੇ ਗਏ ਪਾਵਨ ਸਰੂਪਾਂ ਦੀ ਭੇਟਾ ਨਿੱਜੀ ਲਾਲਚ ਵਸ ਖੁਦ ਵਰਤਣ ਕਾਰਨ ਸੰਸਥਾ ਨੂੰ ਚਿੰਤਾਜਨਕ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ। ਇਹ ਮਾਮਲਾ ਬੇਹੱਦ ਦੁਖਦਾਈ ਹੈ, ਪਰੰਤੂ ਇਹ ਬੇਅਦਬੀ ਦੀ ਘਟਨਾ ਨਹੀਂ, ਸਗੋਂ ਕਰਮਚਾਰੀ ਨੇ ਨਿੱਜੀ ਸਵਾਰਥ ਨਾਲ ਜੁੜਿਆ ਹੋਇਆ ਹੈ। ਅੱਜ ਦਾ ਇਹ ਜਨਰਲ ਇਜਲਾਸ ਪਬਲੀਕੇਸ਼ਨ ਵਿਭਾਗ ਦੇ ਦੋਸ਼ੀ ਕਰਮਚਾਰੀਆਂ ਦੀ ਘਿਨਾਉਣੀ ਹਰਕਤ ਦੀ ਸਖਤ ਨਿੰਦਾ ਕਰਦਾ ਹੈ ਤੇ ਉੱਨੀ ਮਈ ਦੋ ਹਜ਼ਾਰ ਸੋਲਾਂ ਨੂੰ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਵਿਖੇ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅਗਨ ਭੇਂਟ ਹੋਣ ਦੀ ਵਾਪਰੀ ਮੰਦਭਾਗੀ ਘਟਨਾ ਲਈ ਉਸ ਸਮੇਂ ਦੀ ਅੰਤਰਿਮ ਕਮੇਟੀ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹ ਲਾਈ ਜਾ ਚੁੱਕੀ ਹੈ। ਮੌਜੂਦਾ ਅੰਤਰਿਮ ਕਮੇਟੀ ਨੇ ਵੀ ਖੁਦ ਅਹਿਸਾਸ ਕਰਦਿਆਂ ਸ੍ਰੀ ਅਕਾਲ ਤਖਤ ਸਾਹਮਣੇ ਸਨਮੁਖ ਪੇਸ਼ ਹੋ ਕੇ ਉਸ ਸਮੇਂ ਸੰਸਥਾ ਵੱਲੋਂ ਹੋਈਆਂ ਅਣਗਹਿਲੀਆਂ ਨੂੰ ਅਹਿਸਾਸ ਕੀਤਾ ਹੈ। ਅੱਜ ਦਾ ਇਹ ਜਨਰਲ ਇਜਲਾਸ ਸਮੁੱਚੇ ਮਾਮਲੇ 'ਚ ਖਾਲਸਾ ਪੰਥ ਪੱਖੋਂ ਪਾਸੋਂ ਖਿਮਾ ਜਾਚਨਾ ਕਰਦਾ। ਹੁਣ ਇਹਦੇ ਵਿੱਚ ਜੀ ਉਹ ਕਹਿੰਦੇ ਨੇ ਅੱਗੇ, ਕਿ ਜਿਹਦੀ ਇਹ ਹੈ ਅੱਜ ਸ਼ਾਮ ਨੂੰ ਸ਼ਾਇਦ ਸਫਾਈ ਦੇਣਗੇ ਵੀ ਇਹ ਤਾਂ ਮਤੇ ਅਸੀਂ ਕੈਂਸਲ ਕਰਤੇ ਸੀ। ਚਾਰ ਸੌ ਤਰਾਨਵੇਂ ਮਤਾ ਨੰਬਰ ਹੈ ਜੀ ਪੰਜ ਨੌ ਦੋ ਹਜ਼ਾਰ ਵੀਹ ਨੂੰ ਜੀ। ਉਹਦੇ 'ਚ ਇਹ ਕਹਿੰਦੇ ਨੇ ਕਿ ਜੀ ਮਤਾ ਨੰਬਰ ਚਾਰ ਸੌ ਛਿਆਹਠ ਜਿਹੜਾ ਸਤਾਈ ਅੱਠ ਦੋ ਹਜ਼ਾਰ ਵੀਹ ਨੂੰ ਹੋਇਆ ਸੀ, ਲੜੀ ਨੰਬਰ ਤਿੰਨ, ਅੱਠ, ਨੌ, ਦਸ ਅਤੇ ਗਿਆਰਾਂ 'ਚ ਦਰਜ ਅਧਿਕਾਰੀਆਂ ਕਰਮਚਾਰੀਆਂ ਵਿਰੁੱਧ ਫੌਜਦਾਰੀ ਪਰਚਾ ਦਰਜ ਕਰਾਉਣ ਦੀ ਬਜਾਏ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਆਪਣੇ ਤੌਰ ਤੇ ਇਹਨਾਂ ਖਿਲਾਫ ਵਿਭਾਗੀ ਤੇ ਹਰ ਪ੍ਰਕਾਰ ਦੀ ਲੋੜੀਂਦੀ ਵੈਰ ਕਾਰਵਾਈ ਪ੍ਰਵਾਨਗੀ ਕਰਦਿਆਂ ਮਤੇ ਦੀ ਪੁਸ਼ਟੀ ਕੀਤੀ ਜਾਂਦੀ। ਪਹਿਲਾਂ ਇੰਨੇ ਮਤੇ ਪਾ ਲਏ, ਫਿਰ ਜਦੋਂ ਪਤਾ ਲੱਗਿਆ ਵੀ ਫਸਾਂਗੇ, ਫਿਰ ਉਹ ਮਤੇ ਸਾਰੇ ਕੈਂਸਲ ਕਰਤੇ ਪੁਰਾਣੇ।
ਸਰ, ਉਹ ਡੇਟ ਕੀ ਸੀ?
ਲੇਟੈਸਟ ਡੇਟ ਹੈਗੀ ਹੈ ਜੀ ਪੰਜ ਨੌ ਦੋ ਹਜ਼ਾਰ ਵੀਹ। ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ ਦੋ ਹਜ਼ਾਰ ਅੱਠ, ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ ਦੋ ਹਜ਼ਾਰ ਅੱਠ ਇਹਨਾਂ ਨੇ akali dal ਦੀ ਗਵਰਨਮੈਂਟ ਵੇਲੇ ਪਾਸ ਕਰਵਾਇਆ ਗਵਰਨਮੈਂਟ ਤੋਂ ਕਿ ਜੀ ਸਾਰੇ ਰਾਈਟਸ ਜਿਹੜੇ ਨੇ, ਅਧਿਕਾਰ ਜਿਹੜੇ ਨੇ ਛਾਪਣ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ, ਉਹ ਸ਼੍ਰੋਮਣੀ ਕਮੇਟੀ ਕੋਲ ਰਹਿਣਗੇ। ਤੇ ਇਹ ਉਸ ਵੇਲੇ ਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਵਾ ਸਕਦੇ ਸੀਗੇ ਕਿ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਦਿੱਤੇ ਜਾਂਦੇ ਨੇ। ਉਦੋਂ ਸਰਕਾਰ ਕੋਲੇ ਕਿਉਂ ਆਏ ਫਿਰ? ਉਦੋਂ ਨਹੀਂ ਸੀ ਰਾਜਨੀਤਿਕ ਦਖਲ ਧਾਰਮਿਕ ਮਾਮਲਿਆਂ 'ਚ, ਕਿਉਂਕਿ ਉਦੋਂ akali dal ਦੀ ਸਰਕਾਰ ਸੀ, ਉਦੋਂ ਰਾਜਨੀਤਿਕ ਦਖਲ ਨਹੀਂ ਹੁੰਦਾ ਇਹ, ਠੀਕ ਹੈ ਨਾ? ਤੇ ਹੁਣ ਜਦੋਂ ਉਹ ਐਕਟ ਸਰਕਾਰ ਵੱਲੋਂ ਬਣਵਾ ਲਿਆ ਛਾਪਣ ਦੇ ਅਧਿਕਾਰਾਂ ਦਾ, ਤਾਂ ਉਸੇ ਐਕਟ ਦੇ ਅਧੀਨ ਜੇ ਸਰਕਾਰ ਇਹ ਕਹੂਗੀ ਕਿ ਭਾਈ ਸਾਨੂੰ ਹਿਸਾਬ ਕਿਤਾਬ ਤਾਂ ਦਿਓ ਕਿ ਕਿੱਥੇ ਨੇ ਤਿੰਨ ਸੌ ਅਠਾਈ ਸਰੂਪ ਜਿਹੜੇ ਚੋਰੀ ਹੋਏ ਨੇ ਜਾਂ ਗਾਇਬ ਹੋਏ ਨੇ, ਤਾਂ ਕਹਿੰਦੇ ਧਾਰਮਿਕ ਮਾਮਲੇ ਦਖਲ ਹੈ। ਕਦੇ ਵੀ ਐ ਐ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਲੈਂਦੇ ਨੇ। ਜਦੋਂ ਤਾਂ ਕਿਸੇ ਵੀ ਪ੍ਰਮਾਤਮਾ ਨਾ ਕਰੇ ਏਦਾਂ ਜਿਹਾ ਕੁਝ ਹੋਵੇ, ਕੋਈ ਬੇਅਦਬੀ ਹੁੰਦੀ ਹੈ ਤਾਂ ਕਹਿੰਦੇ ਪੁਲਿਸ ਕੀ ਕਰ ਰਹੀ ਹੈ, ਸਰਕਾਰ ਕੀ ਕਰ ਰਹੀ ਹੈ। ਤੇ ਜਦੋਂ ਅਸੀਂ ਕਹਿੰਦੇ ਵੀ ਤਿੰਨ ਸੌ ਅਠਾਈ ਸਰੂਪ ਚੋਰੀ ਹੋ ਗਏ, ਉਹ ਕਿੱਥੇ ਨੇ? ਹੋ ਸਕਦਾ ਉਹ ਕਿਸੇ ਇਹੋ ਜਿਹੇ ਹੱਥਾਂ 'ਚ ਹੋਣ ਕਿ ਕੱਲ ਨੂੰ ਫੇਰ ਕਿਤੇ ਬੇਅਦਬੀ ਨਾ ਹੋ ਜਾਏ, ਕਿਉਂਕਿ ਉਹਨਾਂ ਕੋਲੇ ਪੂਰੇ ਦੇ ਪੂਰੇ ਸਰੂਪ ਹੀ ਨੇ। ਤਾਂ ਫਿਰ ਕਹਿੰਦੇ ਨਾ ਇਹ ਧਾਰਮਿਕ ਮਾਮਲੇ 'ਚ ਦਖਲ ਹੈ, ਤੁਸੀਂ ਨਹੀਂ ਕਰ ਸਕਦੇ, ਅਸੀਂ ਆਪ ਕਰਾਂਗੇ। ਆਪ ਕੀ ਕਰਤਾ ਜੀ ਫਿਰ ਸਾਢੇ ਪੰਜ ਸਾਲਾਂ 'ਚ? ਕੋਈ ਰਿਕਵਰੀ ਕਰਵਾਈ? ਕੱਲ੍ਹ ਵਾਲੇ ਮਤੇ ਦੇ ਵਿੱਚ ਵੀ ਇਹੀ ਹੈ ਕਿ ਕਿੱਥੇ ਨੇ ਗਏ ਉਹ, ਕਿੱਥੇ ਨੇ ਉਹ ਜਿਹੜੇ ਸਰੂਪ ਨੇ, ਉਹ ਉਹਨਾਂ ਬਾਰੇ ਛੇਤੀ ਪਤਾ ਲਾਇਆ ਜਾਵੇ। ਸਾਢੇ ਪੰਜ ਸਾਲਾਂ ਬਾਅਦ ਯਾਦ ਆਈ ਹੈ।
ਕਿਉਂਕਿ ਧਾਮੀ ਸਾਹਿਬ ਨੂੰ ਰਾਜਨੀਤਿਕ ਗਤੀਵਿਧੀਆਂ ਤੋਂ ਟਾਈਮ ਮਿਲੇ ਤਾਂ ਉਹ ਪਤਾ ਲਾਉਣ ਕਿਤੇ। ਉਹ ਤਾਂ ਉਹਨਾਂ ਨੇ ਸਿੱਧਾ ਹੀ ਕਹਿਤਾ ਸੀਗਾ ਕਿ ਮੈਂ ਤਾਂ akali dal ਤਾਂ ਮੇਰੀ ਮਾਂ ਪਾਰਟੀ ਹੈ, ਮੈਂ ਤਾਂ ਇਹਨਾਂ ਵਾਸਤੇ ਪ੍ਰਚਾਰ ਕਰੂੰਗਾ, ਮੈਂ ਤਾਂ ਰਾਜਨੀਤੀ ਕਰੂੰਗਾ। ਫਿਰ ਇਹ ਰਾਜਨੀਤੀ ਧਾਰਮਿਕ ਬੰਦੇ ਦੀ ਰਾਜਨੀਤੀ 'ਚ ਦਖਲ ਨਹੀਂ ਹੈਗਾ। ਤੇ ਗੋਬਿੰਦ ਸਿੰਘ ਲੌਂਗੋਵਾਲ ਵੀ ਐਮਐਲਏ ਰਿਹਾ ਧੂਰੀ ਤੋਂ, ਉਹ ਆਪਦੇ ਵਾਰੀ ਤਾਂ ਕਹਿੰਦੇ ਸਾਡੇ ਲਈ ਸਾਰਾ ਕੁਝ ਅਲਾਉਡ ਹੈ। ਜਦੋਂ ਸੰਗਤ ਜਾਂ ਜਥੇਬੰਦੀਆਂ ਸਾਹਿਬ ਮੰਗਦੀਆਂ ਨੇ, ਲਾਠੀ ਚਾਰਜ ਵੀ ਹੁੰਦਾ ਉਦੋਂ, ਉਹਨੂੰ ਲਾਠੀ ਚਾਰਜ ਕਰਵਾਇਆ ਸ਼੍ਰੋਮਣੀ ਕਮੇਟੀ ਨੇ ਜਥੇਬੰਦੀਆਂ ਤੇ। ਫਿਰ ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਹੈ ਜਿਹੜੀ, ਜਿਹਦੀ ਕੱਲ ਇਹ ਦੇ ਰਹੇ ਸੀਗੇ, ਵੇਰਵਾ ਦੇ ਰਹੇ ਸੀ, ਉਹਦੇ ਵਿੱਚ ਵੀ ਆਈਪੀਐਸ ਦੀ ਐਕਟ ਮੁਤਾਬਕ, ਆਈਪੀਐਸ ਦੇ ਐਕਟ ਮੁਤਾਬਕ ਕਾਰਵਾਈ ਕਰਨ ਦਾ ਵੇਰਵਾ ਲਿਖਿਆ ਹੋਇਆ ਕਿ ਹੋ ਸਕਦੀ ਉਹਦੇ ਚ ਵੀ।
ਨਾਂ ਕੀ ਐਕਟ ਦਾ, ਫਿਰ ਦੱਸੋ ਜੀ।
ਕਿਹੜਾ ਜੀ?
ਐਕਟ ਦਾ ਨਾਮ।
ਜਿਹੜਾ ਗੁਰੂ ਗ੍ਰੰਥ ਸਾਹਿਬ, ਜਿਹੜਾ ਜਾਗਦ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਐਕਟ ਦੋ ਹਜ਼ਾਰ ਅੱਠ। ਤੇ ਹੁਣ ਅਸੀਂ, ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇਹਦੇ ਵਿੱਚ ਧਾਰਮਿਕ ਮਾਮਲਿਆਂ 'ਚ ਕੀ ਦਖਲ ਦੇ ਰਹੇ ਜੀ, ਜਦ ਕਿ ਉਹ ਸਰੂਪ ਜਿਹੜੇ ਨੇ ਉਹ ਪਤਾ ਹੀ ਨਹੀਂ ਕਿੱਥੇ ਨੇ, ਹਜੇ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਹੁਣ ਸਰਕਾਰ ਜਦੋਂ ਆਪ ਹੀ ਆਪਦੇ ਮਤਿਆਂ 'ਚ ਕਹਿਤਾ ਕਿ ਫੌਜਦਾਰੀ ਪਰਚੇ ਦਰਜ ਕਰਾਏ ਜਾਣ ਇਹਨਾਂ ਵਿਰੁੱਧ, ਇਹਨਾਂ ਦੀਆਂ ਬੇਨਿਯਮੀਆਂ ਨੇ, ਇਹਨਾਂ ਦੀ ਅਣਗਹਿਲੀ ਹੈ, ਤੇ ਉਹ ਕਹਿੰਦੇ ਨਹੀਂ ਇਹ ਤਾਂ ਹੁਣ ਅਸੀਂ ਆਪ ਹੀ ਠੀਕ ਕਰਾਂਗੇ। ਅਸਲ 'ਚ ਇਹ ਫਸਦੇ ਨਜ਼ਰ ਆ ਰਹੇ ਨੇ, ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਨੂੰ ਐਸਆਈਟੀ ਬੁਲਾ ਕੇ ਪੁੱਛੂਗੀ ਵੀ ਹਿਸਾਬ ਕਿਤਾਬ ਦਿਓ ਕਿੱਥੇ ਕੀ ਕਦੋਂ ਹੋਇਆ ਸੀ, ਤਾਂ ਇਹਨਾਂ ਦੇ ਹੋਰ ਕਾਫੀ ਚਿੱਠੇ ਖੁੱਲਣਗੇ ਜੀ। ਤਾਂ ਇਸ ਕਰਕੇ ਹੁਣ ਇਹ ਇਸ ਮਾਮਲੇ ਨੂੰ ਆਪਦੇ ਕੋਲ ਹੀ ਰੱਖ ਕੇ ਤੇ ਅਕਾਲ ਤਖਤ ਸਾਹਿਬ ਨੂੰ ਵਿੱਚ ਲਿਆ ਕੇ, ਕਿਉਂਕਿ ਇਹਨਾਂ ਨੇ ਤਾਂ ਇਹ ਕਿਹੜਾ ਪਹਿਲੀ ਵਾਰ ਹੋਇਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਇਹ ਵਰਤੋਂ ਕਰ ਰਹੇ ਨੇ, ਬਹੁਤ ਵਾਰੀ ਕੀਤਾ ਇਹਨਾਂ ਨੇ, ਤੇ ਹੁਣ ਵਰਤੋਂ ਹੀ ਕੀਤੀ ਹੈ ਕਿ ਪੁਰਾਣੇ ਜਥੇਦਾਰਾਂ ਦੇ ਫੈਸਲੇ ਜਿਹੜੇ ਨੇ ਬਦਲ ਕੇ ਹੁਣ ਸਹੀ ਕਰ ਦਿਓ ਸਾਰਾ।